ਅਸੀਂ ਉਹਨੂੰ ਫੈਮਿਲੀ ਦੇ ਮੈਂਬਰ ਨੂੰ ਮਿਲੇ, ਮੇਘਾ ਸਿੰਘ ਨੂੰ, ਤੇ ਉਹਨਾਂ ਨੇ ਇਹ ਗੱਲ ਦੱਸੀ ਵੀ ਅਸੀਂ ਰਾਤ ਨੂੰ 12:30 ਵਜੇ ਮੈਂ ਬਾਥਰੂਮ ਕਰਨ ਵਾਸਤੇ ਉੱਠਿਆ ਹੈਗਾ ਤੇ ਕੁਦਰਤੀ ਕਹਿੰਦੇ ਬਾਥਰੂਮ ਕਰਨ ਤੋਂ ਬਾਅਦ ਮੈਂ ਜਦ ਘਰ ਕਮਰੇ ਦੇ ਅੰਦਰ ਵੜਿਆ ਤੇ ਮੇਰੇ ਤੋਂ ਕੁੰਡੀ ਰਹਿ ਗਈ ਤੇ ਮੇਰੇ ਪਿੱਛੇ ਹੀ ਕਹਿੰਦੇ 7-8 ਬੰਦੇ ਆ ਗਏ। ਉਹਨਾਂ ਨੇ ਸਾਰਾ ਜਿਹੜਾ ਘਰ ਵਗੈਰਾ ਫਰੋਲਿਆ ਗਿਆ, ਇੱਕ ਜਿਹੜੇ ਸਾਰੇ ਪਰਿਵਾਰ ਦੇ ਬੰਦੇ ਇੱਕੋ ਕਮਰੇ 'ਚ ਉਹਨਾਂ ਨੇ ਬਿਠਾ ਲਏ। ਉਸ ਤੋਂ ਬਾਅਦ ਕਿਸੇ ਨੇ ਸਾਨੂੰ ਕੈਸ਼ ਦੇ ਦਿਓ ਤੇ ਕੋਈ ਹੋਰ ਚੀਜ਼ ਹੈ, ਕੋਈ ਗੋਲਡ ਵਗੈਰਾ ਸਾਨੂੰ ਉਹ ਦੇ ਦਿਓ। ਤਾਂ 9 ਕੁ ਲੱਖ ਰੁਪਏ ਦਾ ਕੈਸ਼ ਸੀਗਾ ਅਪਰੋਕਸੀਮੇਟ, ਕੋਈ ਕਿਸੇ ਪੇਮੈਂਟ ਕਿਤੋਂ ਦੀ ਆਈ ਹੋਈ ਸੀਗੀ ਤੇ ਨਾਲ ਇੱਕ ਜਿਹੜਾ ਵੈਪਨ ਸੀਗਾ, 12 ਬੋਰ ਦੇ ਜਿਹੜੇ ਵੈਪਨ ਸੀ, ਉਹ ਨਾਲ ਲੈ ਗਏ।
ਰੌਂਦ ਵੀ ਲੈ ਗਏ ਨਾਲ?
ਉਹਨਾਂ ਨਾਲ ਰੌਂਦ ਲੈ ਗਏ ਨੇ, 12 ਰੌਂਦ ਸੀਗੇ ਤੇ ਨਾਲ ਇੱਕ 12 ਬੋਰ ਦੀ ਵੈਪਨ ਹੈਗੀ ਹੈ।
ਖੇਤਾਂ 'ਚ ਬਾਰੋ-ਬਾਰ ਬਣੇ ਇੱਕ ਘਰ ਨੂੰ ਹਥਿਆਰਬੰਦ ਲੁਟੇਰਿਆਂ ਨੇ ਨਿਸ਼ਾਨਾ ਬਣਾਇਆ। ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਇਸ ਘਰ ਦਾ ਬਜ਼ੁਰਗ ਬਾਥਰੂਮ ਕਰਨ ਲਈ ਉੱਠਿਆ ਤਾਂ ਅਚਾਨਕ ਕਮਰੇ ਦੀ ਕੁੰਡੀ ਲਗਾਉਣੀ ਭੁੱਲ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਪਿੱਛੇ ਹੀ 6-7 ਲੁਟੇਰੇ ਘਰ ਦੇ ਅੰਦਰ ਦਾਖਲ ਹੋਏ ਤੇ ਇੱਕ ਕਮਰੇ 'ਚ ਹੀ ਸਾਰੇ ਪਰਿਵਾਰ ਦੇ ਜੀਆਂ ਨੂੰ ਬੰਦ ਕਰਕੇ ਬੰਦੀ ਬਣਾ ਲਿਆ ਗਿਆ। ਬੰਦੂਕ ਦੀ ਨੋਕ ਤੇ ਦੱਸਿਆ ਜਾ ਰਿਹਾ ਕਿ 9 ਲੱਖ ਦੀ ਨਕਦੀ, ਸੋਨਾ, ਇੱਕ ਬੰਦੂਕ ਅਤੇ ਜਿੰਦਾ ਕਾਰਤੂਸ ਲੈ ਕੇ ਫਰਾਰ ਹੋ ਗਏ। ਦੱਸਦੀ ਕਿ ਫਿਰੋਜ਼ਪੁਰ ਦੇ ਪਿੰਡ ਲੱਖੋਕੇ ਬਹਿਰਾਮ ਦੇ ਵਿੱਚ ਰਾਤ ਦੇ ਕਰੀਬ 12 ਵਜੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਹਾਂਜੀ ਸਰ, ਕੀ ਘਟਨਾ ਵਾਪਰੀ ਆ ਲੱਖੋਕੇ ਬਹਿਰਾਮ ਦਾ, ਕੀ ਮਾਮਲਾ ਆਇਆ ਇਸ ਸਮੇਂ?
ਲੱਖੋਕੇ ਬਹਿਰਾਮ ਪਿੰਡ ਦੇ ਵਿੱਚ ਇੱਕ ਢਾਣੀ ਪੈਂਦੀ ਹੈਗੀ ਹੈ, ਜਿਹੜੀ ਰੋਡ ਤੋਂ 100 ਕੁ ਮੀਟਰ ਜਿਹੜੀ ਪਿੱਛੇ ਹੈਗੀ ਹੈ, ਤੇ ਢਾਣੀ ਮੇਜਾ ਸਿੰਘ ਸਨ of ਬਗੀਚਾ ਸਿੰਘ, ਇਹ ਉੱਥੇ ਇਕੱਲਾ ਹੀ ਘਰ ਇਹਨਾਂ ਦਾ। ਤੇ ਜਿਸ ਵੇਲੇ ਅਸੀਂ ਉਹਨੂੰ ਫੈਮਿਲੀ ਦੇ ਮੈਂਬਰ ਨੂੰ ਮਿਲੇ, ਮੇਘਾ ਸਿੰਘ ਨੂੰ, ਤੇ ਉਹਨਾਂ ਨੇ ਇਹ ਗੱਲ ਦੱਸੀ ਵੀ ਅਸੀਂ ਰਾਤ ਨੂੰ 12:30 ਵਜੇ ਮੈਂ ਬਾਥਰੂਮ ਕਰਨ ਵਾਸਤੇ ਉੱਠਿਆ ਹੈਗਾ ਤੇ ਕੁਦਰਤੀ ਕਹਿੰਦੇ ਬਾਥਰੂਮ ਕਰਨ ਤੋਂ ਬਾਅਦ ਮੈਂ ਜਦ ਘਰ ਕਮਰੇ ਦੇ ਅੰਦਰ ਵੜਿਆ ਤੇ ਮੇਰੇ ਤੋਂ ਕੁੰਡੀ ਰਹਿ ਗਈ ਤੇ ਮੇਰੇ ਪਿੱਛੇ ਹੀ ਕਹਿੰਦੇ 7-8 ਬੰਦੇ ਆ ਗਏ ਤੇ ਉਹਨਾਂ ਨੇ ਸਾਰਾ ਜਿਹੜਾ ਘਰ ਵਗੈਰਾ ਫਰੋਲਿਆ ਗਿਆ, ਇੱਕ ਜਿਹੜੇ ਸਾਰੇ ਪਰਿਵਾਰ ਦੇ ਬੰਦੇ ਇੱਕੋ ਕਮਰੇ 'ਚ ਉਹਨਾਂ ਨੇ ਬਿਠਾ ਲਏ। ਉਸ ਤੋਂ ਬਾਅਦ ਕਿਸੇ ਨੇ ਸਾਨੂੰ ਕੈਸ਼ ਦੇ ਦਿਓ ਤੇ ਕੋਈ ਹੋਰ ਚੀਜ਼ ਹੈ, ਕੋਈ ਗੋਲਡ ਵਗੈਰਾ ਸਾਨੂੰ ਉਹ ਦੇ ਦਿਓ। ਉਹ ਕਹਿੰਦੇ ਸਾਡੇ ਕੋਲ ਥੋੜ੍ਹਾ ਜਿਹਾ ਸਮਾਨ ਹੈਗਾ, ਤੇ ਉਹਨਾਂ ਨੇ ਆਪਣੇ ਆਪ ਹੀ ਸਾਰਿਆਂ ਨੇ ਆਪਣੇ ਆਪਣੇ ਜਿਹੜੇ ਤਿੰਨ ਚਾਰ ਕਮਰੇ ਸੀ ਉਹ ਸਾਰੇ ਉਹਨਾਂ ਨੇ ਫਰੋਲ ਫਰਾਲ ਕੀਤੀ ਗਈ। ਤਾਂ 9 ਕੁ ਲੱਖ ਰੁਪਏ ਦਾ ਕੈਸ਼ ਸੀਗਾ ਅਪਰੋਕਸੀਮੇਟ, ਕੋਈ ਕਿਸੇ ਪੇਮੈਂਟ ਕਿਤੋਂ ਦੀ ਆਈ ਹੋਈ ਸੀਗੀ ਤੇ ਨਾਲ ਇੱਕ ਜਿਹੜਾ ਵੈਪਨ ਸੀਗਾ, 12 ਬੋਰ ਦੇ ਜਿਹੜੇ ਵੈਪਨ ਸੀ, ਉਹ ਨਾਲ ਲੈ ਗਏ।
ਰੌਂਦ ਵੀ ਲੈ ਗਏ ਨਾਲ?
ਉਹਨਾਂ ਨਾਲ ਰੌਂਦ ਲੈ ਗਏ ਨੇ, 12 ਰੌਂਦ ਸੀਗੇ ਤੇ ਨਾਲ ਇੱਕ 12 ਬੋਰ ਦੀ ਵੈਪਨ ਹੈਗੀ ਹੈ, ਤੇ ਅਪਰੋਕਸੀਮੇਟ 9 ਕੁ ਲੱਖ ਰੁਪਏ ਹੈਗੇ।
ਪਹਿਲੀ ਤਫਤੀਸ਼ 'ਚ ਕੀ ਸਾਮ੍ਹਣੇ ਆਇਆ? ਡੌਗ ਸਕੁਆਡ ਵੀ ਲਿਆਂਦਾ ਗਿਆ?
ਦੇਖੋ, ਡੌਗ ਸਕੁਆਡ ਵੀ ਸਾਡਾ ਗਿਆ ਹੈਗਾ ਤੇ ਸਾਡੇ ਫਿੰਗਰ ਪ੍ਰਿੰਟ ਵਾਲੇ ਵੀ ਗਏ ਨੇ ਸਾਰੇ, ਤੇ CIA ਸਾਡੀ ਟੀਮ ਉਹ ਵੀ ਗਈ ਹੈਗੀ ਹੈ। ਜਿੰਨੇ ਜਿੰਨੇ ਸਾਡੇ ਇਵੈਂਟਸ ਨੇ ਸਾਰੇ ਉੱਥੇ ਪਹੁੰਚੇ ਨੇ ਉਸ ਵੇਲੇ। ਪਰ ਸਾਨੂੰ ਤਾਂ ਜਿਵੇਂ ਲੱਗਦਾ ਵੀ ਜਿਵੇਂ ਪੇਮੈਂਟ ਦਾ ਕਿਸੇ ਨਾ ਕਿਸੇ ਘਰ ਦੇ ਨੂੰ ਬੰਦੇ ਨੂੰ ਪਤਾ ਹੋਏਗਾ ਵੀ ਪੇਮੈਂਟ ਇੱਥੋਂ ਆਈ ਹੈਗੀ ਹੈ, ਜਾਂ ਇਹ ਜਿਹੜੇ ਬਜ਼ੁਰਗ ਨੇ ਇਹ ਦੋ ਤਿੰਨ ਵਾਰੀ ਵਾਸ਼ਰੂਮ ਜਾਂਦੇ ਜਾਂਦੇ ਹੈਗੇ ਨੇ, ਕਿਉਂਕਿ ਉਹਦੇ ਤੋੜ ਭੰਨ ਕੋਈ ਨਹੀਂ ਹੋਈ ਹੈਗੀ ਹੈ। ਨਹੀਂ ਤਾਂ ਅਗਰ 6-7 ਬੰਦੇ ਹੋਣਗੇ ਤਾਂ ਉਹਨਾਂ ਨੂੰ ਹੁੰਦਾ ਵੀ ਜੇ ਚੋਰੀ ਕਰਨੀ ਹੈ ਤਾਂ ਇੱਕਦਮ ਅਸੀਂ ਐਂਟਰ ਕਰਕੇ ਤੋੜਾਂਗੇ ਕੁਛ ਨਾ ਕੁਛ। ਤੇ ਉਹਨਾਂ ਨੇ ਜਿੰਨੀ ਕੁ ਪਹਿਲੀ ਇਨਵੈਸਟੀਗੇਸ਼ਨ ਦੇ ਹਿਸਾਬ ਨਾਲ ਵੇਟ ਕੀਤੀ ਕਿ ਵੀ ਬਜ਼ੁਰਗ ਬਾਹਰ ਆਉਣਗੇ, ਵਾਸ਼ਰੂਮ ਜਾਣਗੇ ਤੇ ਅਸੀਂ ਨਾਲ ਹੀ ਐਂਟਰ ਕਰ ਜਾਂਗੇ। ਸੋ ਤਫਤੀਸ਼ ਕਰ ਰਹੇ ਹਾਂ, ਜੋ ਬੈਸਟ ਟੂ ਬੈਸਟ ਹੋਏਗਾ ਜੀ, ਜਲਦੀ ਤੋਂ ਜਲਦੀ ਇਹਨਾਂ ਨੂੰ ਫੜ ਲਾਂਗੇ ਜੀ।
ਡੀਐਸਪੀ ਅਤੁਲ ਸੋਨੀ ਨੇ ਕਿਹਾ ਕਿ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ, ਜਲਦ ਹੀ ਲੁਟੇਰਿਆਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ। ਇਹ ਵੀ ਦੱਸਦੀ ਕਿ ਪੰਜਾਬ ਦੇ ਵਿੱਚ ਆਏ ਦਿਨ ਇਸ ਲੁੱਟ ਅਤੇ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿਸ ਕਾਰਨ ਹੁਣ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਵੀ ਹੁੰਦੇ ਨੇ ਤੇ ਲੋਕਾਂ ਦਾ ਗੁੱਸਾ ਪ੍ਰਸ਼ਾਸਨ ਦੇ ਉੱਤੇ ਫੁੱਟਦਾ ਹੋਇਆ ਵੀ ਨਜ਼ਰ ਆਉਂਦਾ ਹੈ। ਫਿਲਹਾਲ ਦੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਪੁਲਿਸ ਦੇ ਵੱਲੋਂ ਕਦੋਂ ਤੱਕ ਸੁਲਝਾ ਲਿਆ ਜਾਂਦਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, punjabi lok channel.